ਹਾਂ, ਇੱਧਰ ਇੱਧਰ ਸਰ, ਇੱਧਰ।
ਲਓ ਜੀ।
ਓਕੇ ਜੀ, ਜਿਹੜੀ ਫੋਟੋ ਲੈਣੀ ਇੱਕ ਦੱਸ ਕੇ ਲੈ ਲਿਓ ਵੀ ਐ ਵੀ ਸਾਰਿਆਂ।
ਹਾਂਜੀ, ਬਸ ਠੀਕ ਆ, ਮੈਂ ਕਹਿਣਾ ਤੁਸੀਂ।
ਜਨਾਬ, ਇਹ ਦੋ ਦਿਨ ਖਿੱਚ ਲਈ ਹੈ।
ਹਾਂ।
ਸਰ, ਇੱਧਰ ਦੇਖੋ ਦੇਖੋ।
Thank you.
ਜ਼ਿਆਦਾ ਫਿਰ ਉੱਪਰੋਂ ਲੈਣੀ ਨਹੀਂ, ਤਾਂ ਮਿਹਨਤ ਕਰ ਰਹੇ ਹਾਂ, ਹੋਰ ਕੋਈ ਗੱਲ ਨਹੀਂ।
ਕਰੋ ਕਰੋ, ਮਿਹਨਤ ਜ਼ਰੂਰੀ ਹੈ।
ਇੱਕ ਮਿੰਟ ਖੜ੍ਹ ਜਾਓ, ਫੋਟੋ ਲੈ ਲੈਂਦੇ ਬਸ।
ਲਓ ਜੀ, ਚਲੋ।
ਫੜਿਆ ਨਸ਼ੇ ਵਾਲਾ, ਉਹ ਵੀ ਉਹ ਵੀ ਐਡ ਕਰਿਆ ਵਾ।
ਉਹ ਜਿਹੜਾ ਫੀਮ ਵਾਲਾ ਦਿੱਤਾ ਹੈ?
ਇੱਕ ਪੁਰਾਣਾ ਜਿਹੜਾ ਨਹੀਂ ਨਹੀਂ ਨਹੀਂ, ਉਹ ਇਹਦੇ ਤੇ ਟੈਬਲੇਟਸ ਇਹਦੇ ਤੋਂ ਰਿਕਵਰ ਹੋਈਆਂ ਨੇ।
ਤੁਸੀਂ ਚਲੋ ਕੱਢ ਕੇ
ਇਹ ਠੀਕ ਹੈ, ਅਸੀਂ ਇੱਕ ਐਕਸਟਰਾ ਹੋਰ ਲੈ ਕੇ ਆਏ, ਪੈਨਸਲ ਪੜੇ।
ਉਹ ਬਾਈ ਜੀ ਪਤਾ ਹੁਣ।
ਤਕਰੀਬਨ ਹੋ ਜਾਊਗਾ।
ਠੀਕ।
ਅੱਜ ਤੁਸੀਂ ਕਿੱਥੇ ਹੋ?
ਮੇਨ ਉਹਦਾ ਰੇਤ ਤਾਂ ਤਕਰੀਬਨ ਬੈਠੇ ਆ, ਜੰਗ ਬਣੀ ਹਾਲ ਬੈਠੇ ਨੇ ਜੀ, ਹੈ ਨਾ?
ਆ ਜਾਓ ਡਿਪਟੀ ਸਾਹਿਬ ਦਫ਼ਤਰ ਹੀ ਆ ਅਸੀਂ, ਡਿਪਟੀ ਸਾਹਿਬ ਦਫ਼ਤਰ ਹੀ ਆ ਬਾਈ ਜੀ ਅੱਜ।
ਅੱਜ ਵੀਰ ਆ ਬੈਠੇ ਆ ਜੀ, ਕੋਈ ਦਿੱਕਤ ਨਹੀਂ ਹੈਗੀ।
ਬਸ ਠੀਕ ਹੈ।
ਪੰਡਿਤ ਜੀ ਨੂੰ ਭੇਜਣਾ, ਪੰਡਿਤ ਜੀ ਦਾ ਫੋਨ ਆ ਗਿਆ। ਭਾਸਕਰ ਮੈਂ ਭੇਜ ਦੂੰਗਾ ਜੀ।
ਕਿਹੜਿਆਂ ਦਾ?
ਆਪਣੀ ਇੱਕੋ ਤਾਂ ਪੰਡਿਤ
ਉਹ ਵੀ ਤਾਂ ਯਾਰ ਤੁਸੀਂ
ਸਰ, ਜਿਹੜੀ ਕੱਲ ਗੋਲੀ ਚਲਾਈ ਸੀ, ਕੀ ਕਾਰਨ ਆ, ਕੀ ਰੰਜਿਸ਼ ਸੀ, ਕਿੰਨੇ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ?
ਇਹਦੇ ਵਿੱਚ ਕੱਲ ਐਸਐਚਓ ਕੋਤਵਾਲੀ ਨਾਭਾ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਕੇਸ ਰਜਿਸਟਰਡ ਕੀਤਾ, ਇੱਕ ਸੌ ਸੈਂਤੀ ਨੰਬਰ ਮੁਕੱਦਮਾ, ਤਿੰਨ ਸੌ ਸੱਤ ਅੰਡਰ ਸੈਕਸ਼ਨ 'ਚ ਇਹ ਕੇਸ ਰਜਿਸਟਰਡ ਹੋਇਆ।
ਮੰਜੇ ਬਹਿ ਜਾ।
ਇਹ ਪੰਜ ਬੰਦਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ। ਇਹਦੇ ਵਿੱਚ ਹੈ ਕੀ ਹੈ, ਜਰਨੈਲ ਸਿੰਘ ਲਾਲੀ ਜਿਹੜਾ ਮੁਕੱਦਮੇ ਦਾ ਮਦਈ ਹੈ, ਉਹਦਾ ਇਹਨਾਂ ਜਿਹੜੇ ਚਾਰ ਬੰਦੇ ਨੇ, ਜਿਹਦੇ 'ਚ ਗੁਰਦੀਪ ਸਿੰਘ ਦੀਪੂ ਵਗੈਰਾ ਅਤੇ ਉਹ ਉਹਦੇ ਸਾਥੀ ਹੈਗੇ ਨੇ, ਉਹ ਆਏ। ਉਹਨਾਂ ਨੇ ਆ ਕੇ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ ਅਤੇ ਇਹਨੂੰ ਕਹਿੰਦੇ ਵੀ ਜਿਹੜਾ ਤੂੰ ਸਾਡੇ 'ਤੇ ਕੇਸ ਕੀਤਾ ਹੋਇਆ ਕੇਸ ਕੀਤਾ ਹੋਇਆ ਵੀ ਉਹ ਕੇਸ ਤੂੰ ਵਾਪਸ ਲੈ। ਇਸ ਗੱਲ ਲਈ ਇਹਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ। ਉਹਨੇ ਕਿਹਾ ਵੀ ਮੈਂ ਕੇਸ ਵਾਪਸ ਨਹੀਂ ਲੈਣਾ। ਇਸੇ ਵਜ੍ਹਾ ਰੰਜਿਸ਼ ਕਰਕੇ ਇਹਦੇ 'ਤੇ ਉਹਨਾਂ ਨੇ ਫਾਇਰਿੰਗ ਕਰਤੀ। ਫਾਇਰਿੰਗ ਤੋਂ ਬਾਅਦ ਜਦੋਂ ਉਹ ਉਹ ਅੱਗੇ ਇਹਨੇ ਵੀ ਉਹਨਾਂ ਨੂੰ ਪੈ ਗਿਆ ਅਤੇ ਉਹਦੇ ਤੋਂ ਪਿਸਟਲ ਡਿੱਗ ਪਿਆ, ਜਿਹੜਾ ਮੇਨ ਬੰਦਾ ਸੀ, ਅਤੇ ਉਹਦੇ ਤੋਂ ਪਿਸਟਲ ਡਿੱਗਣ ਕਰਕੇ ਫਿਰ ਇਹ ਹੱਥੋਂ ਪਾਈ ਹੋ ਗਏ, ਜਿਹੜਾ ਮਤਲਬ ਫਿਰ ਇਹ ਦੁਬਾਰਾ ਫਾਇਰਿੰਗ ਨਾ ਕਰ ਸਕੇ, ਇਸ ਕਰਕੇ ਉਹਦਾ ਬਚਾਅ ਹੋ ਗਿਆ। ਅਦਰਵਾਈਜ਼ ਇਹ ਉਹਦਾ ਜਾਨੀ ਨੁਕਸਾਨ ਕਰ ਸਕਦੇ ਸੀ।
ਕਿੰਨੇ ਕਿੰਨੇ ਫਾਇਰ ਹੋਏ ਨੇ?
ਕਿੰਨ ਕਿੰਨੇ ਰਾਉਂਡ ਫਾਇਰ ਹੋਏ?
ਇਹ ਇੱਕ ਰੌਂਦ ਫਾਇਰ ਉਹਨਾਂ ਕੀਤਾ ਜਿਹੜਾ ਉਹਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ ਅਤੇ ਉਹਨੇ ਚਲਾਕੀ ਨਾਲ, ਮਤਲਬ ਚੁਸਤੀ ਨਾਲ ਜਿਹੜਾ ਹੈਗਾ ਉਹਦਾ ਆਪਣਾ ਬਚਾਅ ਕਰ ਲਿਆ। ਜਦੋਂ ਦੂਜਾ ਰੌਂਦ ਫਾਇਰ ਕਰਨ ਲੱਗੇ, ਉਹ ਗੋਲੀ ਵਿੱਚ ਫਸ ਗਈ। ਫਿਰ ਇਹਨੇ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਪਿਸਟਲ ਖੋਹ ਲਿਆ, ਥੱਲੇ ਡਿੱਗ ਪਿਆ। ਅਤੇ ਬਾਅਦ 'ਚ ਜਿਹੜਾ ਐਸ ਐਚ ਓ ਕੋਤਵਾਲੀ ਸਰਬਜੀਤ ਚੀਮਾ ਜੀ ਨੇ ਬੜੀ ਮੁਸਤੈਦੀ ਨਾਲ ਅਤੇ ਬੜੀ ਮਿਹਨਤ ਨਾਲ ਇਹਨਾਂ ਦੀ ਸਾਰੀ ਟੀਮ ਨੇ ਕੰਮ ਕਰਕੇ ਉਹ ਪਿਸਤੌਲ ਵੀ ਬਰਾਮਦ ਕਰ ਲਿਆ ਅਤੇ ਜਿਹੜੇ ਚਾਰ ਨੌਜਵਾਨ ਇਹਦੇ 'ਚ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਅਤੇ ਇਹ ਅਸੀਂ ਆਪਣੇ ਐਸ ਐਸ ਪੀ ਸਾਹਿਬ ਨੂੰ ਸਾਰੀ ਇਹਦੀ ਇਸ ਵਾਰਦਾਤ ਬਾਰੇ ਦੱਸਿਆ, ਜਿਨ੍ਹਾਂ ਨੇ ਵੀ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਅਤੇ ਬੜੀ ਮਿਹਨਤ ਨਾਲ ਇਹ ਜਿਹੜਾ ਕੇਸ ਟਰੇਸ ਕਰ ਲਿਆ ਅਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਜਿਹੜਾ ਇੱਕ ਰਹਿੰਦਾ ਜਿਹਨੇ ਇਹਨਾਂ ਨੂੰ ਪਿਸਟਲ ਸਪਲਾਈ ਕੀਤਾ ਸੀ, ਉਹਦੇ 'ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਅਤੇ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਜਾਏ।
ਪਿਸਟਲ ਲਾਇਸੈਂਸੀ ਹੈ ਜੀ?
ਸਰ, ਇਹਨਾਂ ਤੇ ਪਹਿਲਾਂ ਕਿੰਨੇ ਕੁ ਕਬਜ਼ੇ ਨੇ ਜੀ ਪਹਿਲਾਂ?
ਪਿਸਟਲ ਲਾਇਸੈਂਸੀ ਹੈ ਜੀ ਇਹ?
ਨਾ ਜੀ, ਪਿਸਟਲ ਇਹ ਦੋ ਨੰਬਰ ਦਾ ਹੀ ਹੈ, ਦੇਸੀ ਪਿਸਟਲ ਹੈ, ਲਾਇਸੈਂਸੀ ਨਹੀਂ ਹੈਗਾ। ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਦੇ ਬਾਰੇ ਵੈਰੀਫਾਈ ਕਰਾਂਗੇ ਵੀ ਉਹਦੀ ਕੀ ਬੈਕਗਰਾਊਂਡ ਹੈ। ਬਾਕੀ ਐਸ ਐਚ ਓ ਸਾਹਿਬ ਨੇ ਜਿਵੇਂ ਸਾਰਾ ਰਿਕਾਰਡ ਇਹਨਾਂ ਦਾ ਸਾਬਕਾ ਰਿਕਾਰਡ ਚੈੱਕ ਕੀਤਾ, ਤਕਰੀਬਨ ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕੇਸ ਰਜਿਸਟਰਡ ਨੇ। ਤੇ ਈਵਨ ਜਿਹੜਾ ਮੁਦਈ ਹੈਗਾ, ਕਿਉਂਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ, ਉਹਦੇ ਤੇ ਵੀ ਕਾਫੀ ਮਾਮਲੇ ਦਰਜ ਨੇ ਤੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਕੋਈ ਹੋਰ ਚੀਜ਼ ਰਹਿੰਦੀ ਹੈ, ਉਹਨੂੰ ਬਿਲਕੁਲ ਉਹਦੇ ਤੇ ਕੰਸੰਟਰੇਟ ਕਰਕੇ ਸਾਰੀ ਤਫਤੀਸ਼ ਮੁਕੰਮਲ ਕੀਤੀ ਜਾਏਗੀ।
ਅਕਿਊਜ਼ਡਾਂ ਦੇ ਨਾਮ ਕੀ ਨੇ ਜੀ ਇਹਦੇ ਵਿੱਚ ਜਿਹੜੇ?
ਅਕਿਊਜ਼ਡਾਂ ਦੇ ਨਾਮ ਹੈਗੇ ਨੇ ਜੀ, ਇੱਕ ਹੈਗਾ ਮੇਨ ਜਿਹੜਾ ਗਰੇਵਾਲ ਕਰਕੇ ਹੈ ਜੀ, ਗੁਰਦੀਪ ਸਿੰਘ ਉਰਫ ਦੀਪੂ ਦੁਲੱਦੀ ਹੈ ਜੀ, ਇੱਕ ਹਰਦੀਪ ਸਿੰਘ ਗਰੇਵਾਲ ਹੈ, ਇੱਕ ਜਗਸੀਰ ਸਿੰਘ ਜੱਗੀ ਹੈ ਜੀ। ਤੇ ਇਹ ਸਾਰੇ ਜਿਹੜੇ ਹੈਗੇ ਤਕਰੀਬਨ ਨਾਭੇ ਦੇ ਏਰੀਏ ਦੇ ਹੀ ਰਹਿਣ ਵਾਲੇ ਨੇ, ਕਿਉਂਕਿ ਦੁਲੱਦੀ ਪਿੰਡ ਵੀ ਨਾਲ ਹੀ ਹੈਗਾ। ਜਿਹੜਾ ਮੁਦਈ ਮੁਕੱਦਮਾ, ਉਹਦੀ ਵੀ ਰਿਹਾਇਸ਼ ਸਰਕੂਲਰ ਰੋਡ ਨਾਭਾ ਹੀ ਹੈਗੀ ਹੈ ਜੀ।
ਇਹਨੂੰ ਉੱਥੇ ਬੁਲਾਇਆ ਗਿਆ ਸੀਗਾ ਜੀ ਉੱਥੇ?
ਸਰ, ਜਿਹੜੇ ਇਹਨਾਂ ਦੇ
ਨਹੀਂ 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 ਜੀ, ਉਹ ਬਾਈ ਚਾਂਸ ਉੱਥੇ ਖੜਾ ਸੀ ਜਾਂ ਇਹਨਾਂ ਨੇ ਮੰਨ ਲਓ ਉਹਦੀ ਰੈਕੀ ਕੀਤੀ ਹੋਏਗੀ ਤੇ ਇਹ ਉਹਨੂੰ ਬੁਲਾਇਆ ਨਹੀਂ ਸੀ ਗਿਆ, ਉਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੇ ਨਾਲ ਆਹ ਵਾਰਦਾਤ ਕਰਨ ਵਾਲੇ ਨੇ।
ਇਹ ਜਾਨੋਂ ਮਾਰਨ ਦੀ ਨੀਅਤ ਨਾਲ ਹੀ ਸੀਗਾ ਜੀ ਫਿਰ ਤਾਂ?
ਹਾਂਜੀ ਹਾਂ, ਬਿਲਕੁਲ, ਇਸੇ ਕਰਕੇ ਅਸੀਂ ਤਿੰਨ ਸੌ ਸੱਤ 'ਚ ਕੇਸ ਰਜਿਸਟਰ ਕੀਤਾ।
ਇਹ ਜਿਹੜਾ ਪਿਸਟਲ
ਜਿਹੜੇ ਇਹਨਾਂ ਦੇ ਪਰਚੇ ਨੇ ਜੀ, ਉਹ ਨਾਭੇ 'ਚ ਹੀ ਨੇ ਜਾਂ ਕਿਤੇ ਹੋਰ ਥਾਵਾਂ ਤੇ ਵੀ ਦਰਜ ਨੇ ਪਹਿਲਾਂ?
ਇਹ ਨਾਭੇ 'ਚ ਤਾਂ ਦਰਜ ਹੈਗੇ ਨੇ, ਪਰ ਇਹਨਾਂ ਦਾ ਕਿਉਂਕਿ ਬਾਕੀ ਰਿਕਾਰਡ ਵੀ ਅਸੀਂ ਖੰਗਾਲ ਰਹੇ ਹਾਂ, ਆਂਢ ਗੁਆਂਢ ਦੇ ਜ਼ਿਲ੍ਹਿਆਂ ਤੋਂ ਵੀ ਚੈੱਕ ਕਰ ਰਹੇ ਹਾਂ, ਉਹ ਸਾਰੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਵੀ ਅਪਡੇਟ ਕਰਾਂਗੇ।
ਇਹ ਪਿਸਟਲ ਕਿੱਥੋਂ ਲਿਆਂਦਾ ਸੀ, ਇਹ ਪਤਾ ਲੱਗਿਆ ਕੁਛ?
ਇਹ ਪਿਸਟਲ ਜਿਹਦੇ ਤੋਂ ਲਿਆਂਦਾ ਉਹ ਬੰਟੀ ਨਾਂ ਦਾ ਬੰਦਾ, ਉਹ ਅਜੇ ਆਇਆ ਨਹੀਂ, ਗ੍ਰਿਫਤਾਰ ਨਹੀਂ ਹੋਇਆ। ਉਹਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਵੀ ਇਹ ਕਿੱਥੋਂ ਮਤਲਬ ਚੱਲਿਆ ਕਿੱਥੋਂ ਹੈ ਪਿਸਟਲ।
ਰਿਮਾਂਡ ਤੋਂ ਬਾਅਦ ਹੋਰ ਵੀ ਅਹ, ਹੋ ਸਾਬਤ ਹੋਊਗਾ?
ਹਾਂਜੀ ਹਾਂ, ਹੁਣ ਅਸੀਂ ਅੱਜ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਪਿਸਟਲ ਨੂੰ ਆਰਾਮ ਮਿਲਣਾ ਬੜਾ ਗੰਭੀਰ ਵਿਸ਼ਾ, ਕਿਉਂਕਿ ਗੈਂਗਸਟਰਾਂ ਜਾਂ ਜਿਹੜੇ ਜਿਹੜੇ ਗੁੰਡੇ ਅਨਸਰ ਨੇ, ਇਹਨਾਂ ਨੂੰ ਇਸ ਤਰ੍ਹਾਂ ਪਿਸਟਲ ਮਿਲਣਾ ਬੜਾ ਗੰਭੀਰ ਵਿਸ਼ਾ ਜੀ।
ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ, ਕਿਉਂਕਿ ਇਹ ਪਹਿਲਾਂ ਵੀ ਮਤਲਬ ਜਿਹੜੀ ਇਹ ਚੀਜ਼ਾਂ ਅਰੇਂਜ ਕਰਦੇ ਨੇ ਇੱਕ ਦੂਜੇ ਨਾਲ ਆਪਣੀ ਦੁਸ਼ਮਣੀ ਕੱਢਣ ਲਈ, ਬਿਲਕੁਲ ਇਸ ਚੀਜ਼ ਨੂੰ ਅਸੀਂ ਡੂੰਘਾਈ ਨਾਲ ਇਹਦੀ ਪੜਤਾਲ ਕਰਾਂਗੇ ਵੀ ਇਹ ਪਿਸਟਲ ਕਿੱਥੋਂ ਆਇਆ, ਇਹਦਾ ਓਰੀਜਨ ਕੀ ਹੈ, ਕਿ ਕਿਵੇਂ ਚੱਲਿਆ ਤੇ ਕਿਵੇਂ ਇਹਨਾਂ ਤੱਕ ਪਹੁੰਚਿਆ, ਉਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ।
ਤੁਹਾਡੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਤਾੜਨਾ ਜੀ?
ਦੇਖੋ, ਸਮਾਜ ਵਿਰੋਧੀ ਅਨਸਰਾਂ ਨੂੰ ਮਤਲਬ ਇਹ ਬਿਲਕੁਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਰਨਾ ਚਾਹੁੰਦਾ ਵੀ ਕੋਈ ਵੀ ਗੈਰ ਕਾਨੂੰਨੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜੇਕਰ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ। ਇਸੇ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਵੀ ਜਿਹੜੇ ਕੋਈ ਇਹ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਾਂ ਗੈਂਗਵਾਰ ਵਾਲੀ ਜਿਹੜੀ ਗੱਲ ਹੈ, ਉਹ ਬਿਲਕੁਲ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਸ਼ਿਕੰਜਾ ਕਸਾਂਗੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਨਾਂ ਨੂੰ ਭੁਗਤਣੀ ਪਵੇਗੀ।
ਪੁਲਿਸ ਵੱਲੋਂ ਇਹ ਕਿੰਨੇ ਘੰਟੇ ਵਿੱਚ ਸੋਲਵ ਕੀਤਾ ਗਿਆ ਕੇਸ?
ਇਹ ਦੇਖੋ ਜੀ, ਪੁਲਿਸ ਦੀ ਜਿਹੜੀ ਇਸ ਸਾਰੇ ਕੇਸ ਵਿੱਚ ਕਾਰਗੁਜ਼ਾਰੀ ਬਹੁਤ ਹੀ ਕਾਬਲੇ ਤਾਰੀਫ ਹੈ। ਤੇ ਇਹ ਦੇਖੋ, ਕੱਲ੍ਹ ਤਕਰੀਬਨ ਸਾਢੇ ਤਿੰਨ ਚਾਰ ਵਜੇ ਦੀ ਵਾਰਦਾਤ ਹੈ ਔਰ ਓਵਰਨਾਈਟ ਕੰਮ ਕਰਕੇ ਸਾਡੀ ਟੀਮ ਨੇ ਇਹਨੂੰ ਸਾਰੇ ਕੇਸ ਨੂੰ ਟਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਨੇ। ਮਤਲਬ ਜੇ ਕਹਿ ਲਈਏ ਤਾਂ ਇਹ ਕੁਝ ਘੰਟਿਆਂ 'ਚ ਹੀ ਸਾਰਾ ਕੰਮ ਜਿਹੜਾ ਹੈਗਾ ਇਹਨੂੰ ਸਿਰੇ ਲਾ ਦਿੱਤਾ ਗਿਆ ਜੀ।
ਗੱਡੀ ਵੀ ਬਰਾਮਦ ਕਰ ਲਈ ਜਿੱਥੇ ਫਾਇਰ।
ਹਾਂਜੀ, ਗੱਡੀ ਵੀ ਜਿਹੜੀ ਸਵਿਫਟ ਡਿਜ਼ਾਇਰ ਕਾਰ ਸੀ ਜਿਹਦੇ ਤੇ ਆਏ ਸੀ ਮਾਰਨ ਲਈ, ਉਹ ਵੀ ਕਾਰ ਅਸੀਂ ਰਿਕਵਰ ਕਰ ਲਈ ਹੈ ਜੀ।
ਓਕੇ।